ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਦਨ ਲਾਲ ਹੈ ਜੀ।
ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਗੱਲ ਹੈ?
ਗੱਲ ਜੀ ਇਸ ਤਰ੍ਹਾਂ 11 11 23 ਨੂੰ ਮੇਰੇ ਮੁੰਡੇ ਦੀ ਜਾਣੀ ਕਿ ਨਹਿਰ ਚੋਂ ਲਾਸ਼ ਮਿਲੀ ਹੈ।
ਕੀ ਨਾਮ ਸੀ ਮੁੰਡੇ ਦਾ?
ਮੁੰਡੇ ਦਾ ਨਾਮ ਅੰਕੁਸ਼ ਰਾਣਾ ਜੀ।
ਕਿੱਥੋਂ ਦਾ ਰਹਿਣ ਵਾਲੇ?
ਸੱਤਵਾਂ ਪਿੰਡ ਦਾ ਜੀ।
ਠੀਕ ਹੈ ਜੀ, ਤੇ ਲਾਸ਼ ਮਿਲੀ ਸੀਗੀ ਤੇ ਅੱਜ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਕਾਰਨ ਸੀ ਉਦੋਂ ਲਾਸ਼ ਮਿਲਣ ਦਾ?
ਕਾਰਨ ਇਸ ਤਰ੍ਹਾਂ ਜੀ, ਮੇਰੇ ਮੁੰਡੇ ਦੀ ਇਹਨਾਂ ਨੇ ਜਾਣੀ ਕਿ ਮੇਰੇ ਮੁੰਡੇ ਨਾਲ ਇਹਨਾਂ ਨੇ ਜਾਣੀ ਕਿ ਮਾਰਕੁੱਟ ਕੀਤੀ ਹੈ।
ਕਿਹਨੇ ਕੀਤੀ?
ਮੇਰੇ ਇਹਦੇ ਨਾਲ ਬੰਦੇ ਸੀਗੇ ਜੀ, ਇਹਨਾਂ ਨਾਲ ਨਹਿਰ ਤੇ ਕੰਮ ਕਰਦੇ ਸੀਗੇ ਤੇ ਇਹਨਾਂ ਨੇ ਮਾਰਕੁੱਟ ਕਰਕੇ ਇਹਨਾਂ ਨੇ ਨਹਿਰ 'ਚ ਸੁੱਟਿਆ ਹੈ। ਔਰ ਉਸ ਤੋਂ ਬਾਅਦ ਇਹਨਾਂ ਦੀ ਪੋਸਟਮਾਰਟਮ ਦੀ ਜਾਣੀ ਕਿ ਨਹਿਰ 'ਚੋਂ ਕਢਾਇਆ, ਪੋਸਟਮਾਰਟਮ ਦੀ ਰਿਪੋਰਟ ਦਿੱਤੀ, ਕਰਵਾਇਆ ਹੈ। ਪਰ ਉਸ ਵੇਲੇ ਵੀ ਮੈਨੂੰ ਇਹਨਾਂ ਨੇ ਪ੍ਰੈਸ਼ਰ ਪਾਇਆ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਪੋਸਟਮਾਰਟਮ ਮਤ ਕਰਵਾਓ ਤੇ ਜਿਹੜਾ ਤੁਹਾਡਾ ਇਹ ਤੁਹਾਡਾ ਖਰਚਾ ਤੁਹਾਡਾ ਮਿਲ ਜਾਏਗਾ।
ਲੜਕੇ ਦੀ ਏਜ ਕਿੰਨੀ ਸੀਗੀ?
26 ਸਾਲ ਦੀ।
ਕੰਮ ਕੀ ਕਰਦਾ ਸੀ?
ਕੰਮ ਨਹਿਰ ਤੇ ਕੰਮ ਕਰਦਾ ਸੀ।
ਠੀਕ ਹੈ ਜੀ, ਤੇ ਜਦੋਂ ਨਹਿਰ ਤੇ ਕੰਮ ਕਰਦਾ ਸੀਗਾ ਤੇ ਤੁਹਾਨੂੰ ਕਿਹਦੇ ਤੇ ਸ਼ੱਕ ਹੈ ਕਿ ਜਿਹੜੇ ਨਾਲ ਕੰਮ ਕਰਦੇ ਸੀਗੇ ਉਹਨਾਂ ਨੇ ਹੀ ਕੀਤਾ ਜੀ?
ਜਿਹੜੇ ਨਾਲ ਦੇ ਬੰਦੇ ਸੀਗੇ।
ਕਿੰਨੇ ਬੰਦੇ ਸੀਗੇ ਉਸ ਵਕਤ?
ਬੰਦੇ ਉਸ ਟਾਈਮ ਤੇ ਇਹ ਜਾਣੀ ਕਿ ਪਹਿਲਾਂ ਤਾਂ ਸ਼ੋਅ ਨਾ ਕਰਦੇ, ਇੱਕ ਦੋ ਸ਼ੋਅ ਕਰਨ, ਫਿਰ ਇਹ ਪੰਜ ਹੋਏ, ਫਿਰ ਹੁਣ ਸੱਤ ਬੰਦੇ ਸ਼ੋਅ ਕੀਤੇ ਇਹਨਾਂ ਨੇ। ਔਰ ਬੰਦੇ ਇੱਕ ਦੋ ਹੋਰ ਵੀ ਹੈਗੇ ਨੇ, ਯਾਨੀ ਕਿ ਉਹਨਾਂ ਦੇ ਨਾਂ ਸਾਨੂੰ ਪਤਾ ਨਹੀਂ ਹੈ, ਜਿਨ੍ਹਾਂ ਦੇ ਨਾਂ ਸਾਡੇ ਉਹ ਐਪਲੀਕੇਸ਼ਨ ਦਿੱਤੀ ਹੈ ਉਹਦੇ ਵਿੱਚ ਹੈਗੇ ਆ।
ਤੁਹਾਨੂੰ ਕੀ ਲੱਗਦਾ ਕਿ ਕਿਉਂ ਉਹਨੂੰ ਉਹਦੇ ਨਾਲ, ਤੁਹਾਨੂੰ ਕਿਉਂ ਸ਼ੱਕ ਹੈ ਕਿ ਉਹਦੇ ਨਾਲ ਦਿਆਂ ਨੇ ਉਹਨੂੰ ਮਾਰਿਆ?
ਇਹਨਾਂ ਨਾਲ ਦੇ ਦਾ ਸ਼ੱਕ ਸਾਨੂੰ ਪੂਰਾ ਡਾਊਟ ਹੈ ਜੀ, ਪੂਰਾ ਡਿਊਟੀ ਨਾਲ ਕਰਦੇ ਸੀਗੇ। ਇਹਨਾਂ ਦੀ ਲਾਗਤਬਾਜੀ ਪਹਿਲੇ ਤੇ ਚੱਲੀ ਸੀਗੀ, ਮਗਰ ਸ਼ੋਅ ਨਾ ਹੋਣ ਦੀ।
ਜਦੋਂ ਸਾਨੂੰ ਮੁੰਡਾ ਮਿਲਿਆ ਜੀ।
ਤੁਸੀਂ ਇਸ ਸੰਬੰਧੀ ਪੁਲਿਸ ਨੂੰ ਦੱਸਿਆ ਸੀ ਕਿ ਸਾਨੂੰ ਇਹਨਾਂ ਤੇ ਸ਼ੱਕ ਹੈ, ਇਹ ਮੁੰਡਾ ਸਾਡਾ ਮਾਰ ਕੇ ਨਹਿਰ 'ਚ ਸੁੱਟਿਆ?
ਹਾਂਜੀ, ਪੂਰੀ ਪੂਰੀ ਕਾਰਵਾਈ ਲਿਖਵਾਈ ਹੋਈ ਹੈ ਇਹਦੇ ਵਿੱਚ ਕਿ ਹਾਂ ਵੀ ਸਾਡੀ ਇਹ ਗੱਲਬਾਤ ਹੋਈ ਹੈ, ਮਗਰ ਪੁਲਿਸ ਵਾਲਿਆਂ ਨੇ ਕੀਤਾ ਵੀ ਪੋਸਟਮਾਰਟਮ ਵੀ ਪਹਿਲਾਂ ਤਾਂ ਹੋਣ ਉਹ ਦਿੰਦੇ ਉਹ, ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਵਾਇਆ ਤੇ ਪੋਸਟਮਾਰਟਮ ਕਰਾਇਆ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਹੁਣ ਉਸ ਟਾਈਮ ਵੀ ਸਾਨੂੰ ਮੈਨੂੰ ਇਹਨਾਂ ਨੇ ਜ਼ਬਰਦਸਤੀ ਕਿਹਾ ਵੀ ਤੁਸੀਂ ਪੋਸਟਮਾਰਟਮ ਮਤ ਕਰਵਾਓ। ਉਹ ਤੋਂ ਬਾਅਦ ਇਹ ਕਹਿੰਦੇ ਵੀ 3 ਮਹੀਨੇ ਬਾਅਦ ਰਿਪੋਰਟ ਆਏਗੀ। ਹੁਣ ਅਸੀਂ ਰਿਪੋਰਟ ਲੈਣ ਜਾਂਦੇ ਹਾਂ ਤਾਂ ਸਾਨੂੰ ਉਲਟੀਆਂ ਧਮਕੀਆਂ ਮਾਰਨ ਦੇ, ਜਾਓ ਜਾਓ, ਸਾਡੇ ਕੋਲ ਕੁਝ ਨਹੀਂ ਮਿਲਣਾ, ਤੁਹਾਡਾ ਨਾ ਕੁਝ ਹੱਲ ਹੋਣਾ ਹੈ, ਜਾ ਕੇ ਰਾਜੀਨਾਮਾ ਕਰੋ ਜੀ।
ਕੌਣ ਕੌਣ ਦਿੰਦਾ?
ਪੁਲਿਸ ਵਾਲੇ, ASI Ranveer Singh.
ਕਿਹੜਾ ਥਾਣਾ, ਕਿਹੜਾ ਲੱਗਦਾ ਜੀ?
ਥਾਣਾ ਤਲਵਾੜਾ ਜੀ।
ਤੁਸੀਂ ਲਿਖਤੀ ਕੰਪਲੀਟ ਕੀਤੀ ਹੋਈ ਹੈ ਪੁਲਿਸ
ਹਾਂਜੀ, ਲਿਖਤ ਵੀ ਕੰਪਲੇਂਟ ਕੀਤੀ ਹੋਈ ਹੈ ਔਰ ਉਸ ਟਾਈਮ ਤੇ ਵੀ ਜੋ ਹੱਥ ਨਾਲ ਐਪਲੀਕੇਸ਼ਨ ਲਿਖੀ ਹੈ ਉਹਦੇ ਤੇ ਵੀ ਮੈਂ ਬਕਾਇਦਾ ਇਹਦੇ ਤੇ ਲਿਖਿਆ ਵੀ ਇਹਨਾਂ ਦੀ ਸਾਰਿਆਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਇਨਕੁਆਇਰੀ ਦੀ ਬਜਾਏ ਉਹਨਾਂ ਨੇ ਅੱਜ ਦਿਨ ਤੱਕ ਮੈਨੂੰ ਥਾਣੇ ਜ਼ਿਲ੍ਹਾ ਮੈਂ ਜਾਣਾ, ਮੈਨੂੰ ਸਿੱਧਾ ਕਹਿੰਦੇ, ਜਾਓ ਜਾਓ, ਇੱਥੇ ਕੀ ਲੈਣ ਆਏ ਹੋ? ਤੁਹਾਨੂੰ ਰਿਪੋਰਟ ਨਹੀਂ ਮਿਲਣੀ।
ਕੋਈ ਪ੍ਰੈਸ਼ਰ ਥਾਣੇ ਵਾਲਿਆਂ ਤੇ ਕੋਈ ਮਹਿਕਮੇ
ਹੁਣ ਇਹ ਤਾਂ ਹੁਣ ਉਹੀ ਦੱਸ ਸਕਦੇ ਨਾ, ਅਸੀਂ ਤਾਂ ਹੁਣ ਕੁਝ ਨਹੀਂ ਦੱਸ ਸਕਦੇ।
ਇਸ ਸੰਬੰਧ
ਕੌਣ ਡੀਲ ਕਰ ਰਿਹਾ ਕੇਸ?
ਇਹ ਰਣਵੀਰ ਸਿੰਘ ਸੈਣੀ ਹੈ ਮਗਰ ਹਾਂਜੀ, ASI।
ASI? ਤੇ ਤਲਵਾੜੇ ਥਾਣੇ ਦਾ ਜੀ?
ਹਾਂਜੀ, ਤਲਵਾੜੇ ਥਾਣੇ।
ਇਸ ਸੰਬੰਧ 'ਚ ਤੁਸੀਂ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਹੋ, ਕਿਸੇ ਨੂੰ ਦਰਖਾਸਤ?
ਅਸੀਂ ਐਸਐਸਪੀ ਤੱਕ, ਡੀਐਸਪੀ ਤੱਕ, ਐਮਪੀ ਤੱਕ ਵੀ, ਜਾਣੀ ਕਿ ਅਸੀਂ ਆਨਲਾਈਨ ਵੀ ਐਪਲੀਕੇਸ਼ਨਾਂ ਪਾਈਆਂ ਨੇ ਬਾਈ ਡਾਕ ਵੀ ਪਈਆਂ ਨੇ ਔਰ ਰਸੀਦਾਂ ਮੇਰੇ ਕੋਲ ਪਈਆਂ, ਮਗਰ ਅੱਜ ਦਿਨ ਤੱਕ ਮੈਨੂੰ ਕੋਈ ਵੀ ਜਵਾਬ ਨਹੀਂ ਮਿਲਿਆ।
ਪਰ ਅੰਕਲ ਜੀ, ਤੁਹਾਨੂੰ ਸ਼ੱਕ ਕਿਉਂ ਆ ਕਿ ਉਹਦੇ ਨਾਲ ਦਿਆਂ ਨੇ ਕੀਤਾ? ਕੋਈ ਪਹਿਲਾਂ ਵੀ ਲੜਾਈ ਹੋਈ ਸੀ ਉਹਨਾਂ ਦੀ ਮਾਰ
ਨਾਲ ਦਿਆਂ ਦੇ। ਇਹਨਾਂ ਦੀ ਪਹਿਲੋਂ ਲੜਾਈ ਹੋਈ ਸੀਗੀ।
ਇਹ ਇਰੀਗੇਸ਼ਨ ਨਹਿਰੀ ਵਿਭਾਗ 'ਚ ਕੰਮ ਕਰਦਾ ਸੀ?
ਹਾਂਜੀ, ਨਹਿਰ ਤੇ ਕੰਮ ਡਿਊਟੀ ਸ਼ਾਹ ਨਹਿਰ ਤੇ, ਇਹ ਤਲਵਾੜੇ ਦੇ ਲਾਗੇ ਜੀ।
ਉਹਨਾਂ ਬੰਦਿਆਂ ਨੇ ਕਿੱਥੇ ਸੀ ਡਿਊਟੀ ਉਹਦੀ ਜਦੋਂ ਮਰਿਆ? ਸ਼ਾਹ ਨਹਿਰ ਜਿਹੜੀ ਤਲਵਾੜੇ ਸ਼ਾਹ ਨਹਿਰ।
ਪੱਕਾ ਸੀ ਕਿ ਕੱਚਾ ਸੀ?
ਠੇਕੇ ਤੇ, ਠੇਕੇ ਸੀ?
ਇਹ ਠੇਕੇ ਤੇ ਹੀ।
ਮੈਂ ਉਹੀ ਤੁਹਾਨੂੰ ਪੁੱਛ ਰਿਹਾ ਜੀ।
ਔਰ ਇਹ
ਜਦੋਂ ਅੰਕਲ ਜੀ ਤਾਂ ਤੁਸੀਂ ਕਹਿੰਦੇ ਕਿ ਤੁਹਾਨੂੰ ਉਹਨਾਂ ਤੇ ਸ਼ੱਕ ਆ, ਤੁਹਾਨੂੰ ਕਿਹੜੀ ਗੱਲੋਂ ਸ਼ੱਕ ਹੈ?
ਹਾਂਜੀ।
ਇਹਨਾਂ ਦੀ ਪਹਿਲਾਂ ਵੀ ਕਈ ਵਾਰ ਆਪਸ ਵਿੱਚ ਮਾਰਕੁੱਟ ਹੋਈ ਇਹਨਾਂ ਦੀ ਆਪਸ?
ਪਹਿਲਾਂ ਇਹਨਾਂ ਦੀ ਹਾਂਜੀ, ਪਹਿਲਾਂ ਇਹਨਾਂ ਦੀ ਲੜਾਈ ਹੋਈ ਹੈ, ਯਾਨੀ ਕਿ ਕੋਈ 6 ਮਹੀਨੇ ਪਹਿਲਾਂ ਹੋਈ ਸੀਗੀ।
ਅੱਛਾ ਜੀ।
ਔਰ ਹਾਂਜੀ, ਉਹਨਾਂ ਬੰਦਿਆਂ ਨਾਲ।
ਉਹਦਾ ਵੀ ਕੋਈ ਥਾਣੇ ਠੂਣੇ 'ਚ ਕਿਤੇ ਰਾਜੀਨਾਮਾ ਹੋਇਆ?
ਥਾਣੇ ਰਾਜੀਨਾਮਾ ਕੋਈ ਥਾਣੇ ਤੱਕ ਨੌਬਤ ਆਈ, ਪਰ ਇਹਨਾਂ ਨੇ ਬਾਅਦ ਚ ਫਿਰ ਮੁੜ ਕੇ ਨਾ ਹੀ ਗੱਲ ਸ਼ੋਅ ਕੀਤੀ ਹੈ, ਇਹਨਾਂ ਨੇ ਦੱਸਿਆ ਹੀ ਨਹੀਂ ਕਿਸੇ ਨੂੰ ਗੱਲ।
ਜਦੋਂ ਤੁਹਾਡੇ ਬੇਟੇ ਦਾ ਪੋਸਟਮਾਰਟਮ ਹੋਇਆ,
ਕੁਛ ਵੀ ਹੈ, ਕਹਿੰਦੇ ਫਾਈਲ ਅੰਦਰ ਰੱਖ ਦਿਓ, ਜਾਓ ਜੀ। ਉਹਨਾਂ ਨੇ ਗੱਲਬਾਤ ਹੀ ਕੋਈ ਨਹੀਂ ਕੀਤੀ ਸਾਡੇ ਨਾਲ।
ਕਦੋਂ ਮਿਲੇ ਸੀ ਐਸਐਸਪੀ ਸਾਹਿਬ ਨੂੰ?
ਇਹ ਤਕਰੀਬਨ 5-6 ਮਹੀਨੇ ਹੋ ਗਏ।
ਨਹੀਂ, ਇਹਨੇ ਐਸਐਸਪੀ ਇਹਨਾਂ ਨੂੰ ਲਾਂਬਾ ਸਾਹਿਬ ਨੂੰ ਮਿਲੇ?
ਹਾਂ, ਇਹ ਹੁਸ਼ਿਆਰਪੁਰ ਦੇ ਐਸਐਸਪੀ।
ਖੁਦ ਨਹੀਂ ਸਰ ਮਿਲੇ ਸੀਗੇ, ਆਪਾਂ ਲੈਟਰ ਦੇ ਦਿੱਤਾ ਸੀਗਾ, ਦੋ ਵਾਰ।
ਉਹ ਖੁਦ ਉੱਥੇ ਵੀ ਸੀਗੇ, ਉਹਨਾਂ ਨੇ ਕਿਹਾ ਵੀ ਮੈਂ ਟੇਬਲ ਤੇ ਰੱਖ ਦਿਓ ਫਾਈਲ ਤਾਂ ਤੁਸੀਂ ਜਾਓ।
ਦੀਵਾਲੀ ਤੋਂ ਇੱਕ ਦਿਨ ਪਹਿਲਾਂ 11 ਤਰੀਕ 11ਵੇਂ ਮਹੀਨੇ 2023 ਨੂੰ ਉਹਦੀ ਜਿਹੜੀ ਸਾਨੂੰ ਬੋਡੀ ਹੈਗੀ ਬਰਾਮਦ ਹੋਈ ਸੀਗੀ ਨਹਿਰ ਦੇ ਵਿੱਚੋਂ। ਤੇ ਜਿਹੜਾ ਸਾਨੂੰ ਸ਼ੱਕ ਹੈਗਾ ਕਿ ਜਦੋਂ ਮੈਂ ਖੁਦ ਬੋਡੀ ਉੱਥੇ ਜਾ ਕੇ ਬਰਾਮਦ ਕੀਤੀ ਹੈ, ਤੇ ਜਦੋਂ ਆਪਾਂ ਨੂੰ ਨਿਕਾਲਿਆ ਹੈਗਾ, ਕੋਈ ਵੀ ਉਹਦੇ ਨਾਲ ਦਾ ਸਟਾਫ, ਜਿਹੜੇ ਮੁੰਡੇ ਦੇ ਨਾਲ ਕੰਮ ਕਰਦੇ ਸੀਗੇ, ਜਿਹੜੇ ਦਿਨ ਡਿਊਟੀ ਉਹਦੇ ਨਾਲ ਸੀਗੇ, ਕੋਈ ਉੱਥੇ ਮੌਕੇ ਤੇ ਸਾਨੂੰ ਮਿਲਿਆ ਨਹੀਂ। ਅਸੀਂ ਜਾ ਕੇ ਆਪਣੇ ਬਿਹਾਫ ਤੇ ਪੁਲਿਸ ਸਟੇਸ਼ਨ ਕੰਪਲੇਂਟ ਕਰਕੇ ਤੇ ਉੱਥੇ ਪਾਵਰ ਹਾਊਸ ਨੰਬਰ 1 ਹੈਗਾ ਹੈ, ਉੱਥੋਂ ਆਪਾਂ ਜਿਹੜੀ ਬੋਡੀ ਕਢਵਾਈ ਹੈ ਤੇ ਉਸ ਤੋਂ ਬਾਅਦ ਅਸੀਂ ਮਤਲਬ ਥਾਣੇ ਜਿਹੜਾ ਵੀ ਹੈ ਇਤਲਾਹ ਕਰਕੇ ਪੋਸਟਮਾਰਟਮ ਕਰਵਾਇਆ।
ਕੀ ਕੰਮ ਚੱਲ ਰਿਹਾ ਸੀ ਉਸ ਵਕਤ ਨਹਿਰ ਤੇ?
ਨਹਿਰ ਦੇ ਵਿੱਚ ਜਿੱਦਾਂ ਸਾਈਡਾਂ ਦੇ ਬੂਟੀ ਵਗੈਰਾ ਦੇ ਕਟਾਈ ਦਾ ਕੰਮ ਕਰਦੇ ਜੀ।
ਠੀਕ ਹੈ। ਜਦੋਂ ਉਹ ਨਹਿਰ ਦੇ ਵਿੱਚ ਡਿੱਗਿਆ ਜਾਂ ਤੁਹਾਡਾ ਦੋਸ਼ ਹੈ ਕਿ ਉਹਨੂੰ ਸੁੱਟਿਆ ਗਿਆ, ਤਾਂ ਜਦੋਂ ਨਹਿਰ ਦੇ ਵਿੱਚ ਡਿੱਗਿਆ?
ਉਹਨਾਂ ਦੇ ਕਿਸੇ ਸਾਥੀ ਨੇ ਨਹੀਂ, ਮੇਰੇ ਅੱਗੇ ਚਾਚਾ ਜੀ ਦਾ ਬੇਟਾ ਹੈਗਾ, ਉਹਨੂੰ ਕਿਸੇ ਦਾ ਫੋਨ ਆਇਆ ਸੀ ਕਿ ਇੱਦਾਂ ਦਾ ਨਹਿਰ 'ਚ ਡਿੱਗ ਗਿਆ, ਜਾ ਕੇ ਦੇਖੋ ਕਿ ਗੱਲ ਕੀ ਹੈਗੀ ਹੈ। ਤਾਂ ਮੈਂ ਉੱਥੇ ਜਾ ਕੇ ਖੁਦ ਜਾ ਕੇ ਦੇਖਿਆ ਤੇ ਸਾਨੂੰ ਪਤਾ ਚੱਲਿਆ ਕਿ ਨਹਿਰ 'ਚ ਡਿੱਗ ਗਿਆ ਹੈ। ਫਿਰ ਆਪਾਂ ਥਾਣੇ ਇਤਲਾਹ ਕੀਤੀ, ਇਤਲਾਹ ਕਰਕੇ ਫਿਰ ਪਾਵਰ ਹਾਊਸ ਤੋਂ ਜਾ ਕੇ ਉਹਨੂੰ ਕਢਵਾਇਆ।
ਕਿੰਨੀ ਦੇਰ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਮੁੰਡਾ ਤੁਹਾਡਾ ਨਹਿਰ 'ਚ ਡਿੱਗ ਗਿਆ?
ਸਰ, ਮੈਨੂੰ ਕੋਈ ਅਪਰੋਕਸੀਮੇਟ 5 ਕੁ ਵਜੇ ਪਤਾ ਚੱਲਿਆ ਸੀਗਾ। ਉਹ ਤੋਂ ਬਾਅਦ ਅਸੀਂ ਨੱਠ ਭੱਜ ਕੀਤੀ ਹੈ ਤੇ ਸਰ, ਇਹ ਆਈਡੀਆ ਕੋਈ ਸਾਨੂੰ ਨਹੀਂ ਹੈਗਾ, ਲਗਭਗ 3 ਕੁ ਵਜੇ ਦੇ ਕਰੀਬ ਦੱਸਦੇ ਆ ਜਿਹੜੇ ਨਾਲ ਦੇ ਮੁੰਡੇ।
ਡਿੱਗਿਆ ਕਿੰਨੇ ਕੁ ਵਜੇ ਦਾ ਸੀ? ਮਹਿਕਮੇ ਨੇ, ਨਾਲ ਦੇ ਸਾਥੀਆਂ ਨੇ ਕੁਝ ਨਹੀਂ ਤੁਹਾਨੂੰ ਇਤਲਾਹ ਕੀਤੀ?
ਸਾਨੂੰ ਉਹਨਾਂ ਨੇ ਕਿਸੇ ਨੇ ਇਤਲਾਹ ਨਹੀਂ ਕੀਤੀ।
ਸ਼ੱਕ ਕਿੱਦਾਂ ਹੋਇਆ ਕਿ ਤੁਹਾਨੂੰ ਇਹ ਬੰਦਿਆਂ ਨੇ ਮਾਰਿਆ?
ਕਿਉਂਕਿ ਇਹ ਪਹਿਲਾਂ ਇਹਨਾਂ ਨਾਲ ਲੜਾਈ ਹੋਈ ਸੀਗੀ, ਪਹਿਲਾਂ ਇੱਕ ਦੋ ਵਾਰ ਲੜਾਈ ਹੋਈ ਹੈ। ਦੂਜੀ ਗੱਲ, ਸਾਡਾ ਮੁੰਡਾ ਜਿਹੜਾ ਸ਼ਰਾਬ ਨਹੀਂ ਪੀਂਦਾ ਸੀਗਾ। ਇਹ ਸ਼ਰਾਬ ਪਿਲਾ ਕੇ ਇਹਨਾਂ ਨੇ ਹੁਣ ਮਾਰ ਕੇ ਸੁੱਟਿਆ, ਸ਼ਰਾਬ ਪਿਲਾ ਕੇ ਸੁੱਟਿਆ, ਇਹ ਤਾਂ ਪੋਸਟਮਾਰਟਮ 'ਚ ਪਤਾ ਲੱਗਣਾ ਜੀ। ਤੇ ਦੂਜੀ ਗੱਲ ਇਹ ਕਿ ਜਦੋਂ ਦਾ ਸਾਡਾ ਇਹ ਕੇਸ ਹੋਇਆ ਤਾਂ ਸਾਡੇ ਤੇ ਬਸ ਪ੍ਰੈਸ਼ਰ ਇਹੀ ਹੈਗਾ ਕਿ ਰਾਜੀਨਾਮਾ ਕਰ ਲਓ, ਮਤਲਬ ਅਗਲੇ ਬੰਦੇ ਗਲਤ ਹੈਗੇ ਤਾਂ ਰਾਜੀਨਾਮੇ ਨੂੰ ਕਹਿੰਦੇ ਹੈਗੇ।
ਕੌਣ ਪਾ ਰਿਹਾ ਪ੍ਰੈਸ਼ਰ?
ਸਾਨੂੰ ਏਐਸਆਈ ਵੀ ਜਿਹੜਾ ਹੈਗਾ, ਜਿਹੜੇ ਆਈਓ ਹੈਗੇ ਆ ਥਾਣੇ ਦੇ, ਜਿਹੜੇ ਆਪਣਾ ਕੇਸ ਦੇ ਰਣਵੀਰ ਸਿੰਘ ਸੈਣੀ, ਉਹ ਵੀ ਪ੍ਰੈਸ਼ਰ ਪਾ ਰਿਹਾ। ਜਿੰਨੀ ਵਾਰ ਥਾਣੇ ਜਾਂਦੇ ਆ, ਹਾਲਾਂਕਿ ਮੈਂ ਖੁਦ ਵੀ ਜਾ ਕੇ ਆਇਆ, ਇਕੱਲਾ ਵੀ ਜਾ ਕੇ ਆਇਆ ਕਿ ਗੱਲ ਕਰਦੇ ਆ ਤੇ ਉਹ ਗੱਲ ਸੁਣਦੇ ਹੀ ਨਹੀਂ ਹੈਗੇ, ਕਹਿੰਦੇ ਚੱਲ ਜਾਓ, ਇਸ ਕੇਸ 'ਚ ਕੁਝ ਵੀ ਨਹੀਂ ਹੈਗਾ, ਤੁਸੀਂ ਜਿਹੜਾ ਤੁਹਾਨੂੰ 25-25 ਹਜ਼ਾਰ ਬੰਦੇ ਕੋਲ ਦਵਾ ਦਿੰਦੇ ਆ।
ਪ੍ਰੈਸ਼ਰ ਉਹਨਾਂ ਦੇ ਉੱਤੇ ਹੈਗੇ ਜਿਸ
ਜੀ ਬਿਲਕੁਲ ਬਿਲਕੁਲ, ਕਿਉਂਕਿ ਅਸੀਂ ਖੁਦ ਆਪਣੇ ਬਿਹਾਫ ਤੇ ਵੀ, ਹੁਣ ਮੈਂ ਨਾਮ ਨਹੀਂ ਲਵਾਂਗਾ, ਜਿਹੜੇ ਪੋਲੀਟੀਕਲ ਬੰਦੇ ਕੇ ਮਿਲਣ ਦੀ ਕੋਸ਼ਿਸ਼ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਈਵਨ ਅਸੀਂ ਸੀਐਮ ਸਾਹਿਬ ਤੱਕ ਅਸੀਂ ਲੈਟਰ ਪਾਇਆ ਆਨਲਾਈਨ, ਸਾਨੂੰ ਉਹਦਾ ਵੀ ਕੋਈ ਮੇਲ ਵੀ ਪਾਈ ਹੈ, ਤੁਹਾਨੂੰ ਮੇਲ ਦਿਖਾ ਦੂੰਗਾ ਮੈਂ, ਲੈਟਰ ਪਾਇਆ, ਉਹਦੀ ਰਸੀਦਾਂ ਹੈਗੀਆਂ, ਕੋਈ ਰਿਪਲਾਈ ਨਹੀਂ ਆਇਆ ਸਾਨੂੰ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਕਿ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਮੁੰਡਾ ਵਿਆਹਿਆ ਸੀ, ਕੁਆਰਾ ਸੀ?
ਮੁੰਡਾ ਕੁਆਰਾ ਸੀਗਾ, 26 ਸਾਲ ਦਾ ਕੱਲਾ ਕੱਲਾ ਮੁੰਡਾ ਸੀਗਾ ਜੀ।
ਠੇਕਾ ਮੁਲਾਜ਼ਮ ਸੀਗਾ ਜੀ?
ਹਾਂ, ਠੇਕੇ ਤੇ ਸੀਗਾ ਜੀ।
ਕਿੰਨੇ ਭੈਣ ਭਰਾ ਸੀ?
ਤਿੰਨ ਭੈਣ ਭਰਾ ਸੀ, ਦੋ ਭੈਣਾਂ, ਇਕੱਲਾ ਕੱਲਾ ਭਰਾ ਸੀਗਾ ਜੀ।
ਇੱਕ ਪ੍ਰੈਸ ਕਾਨਫਰੰਸ ਹੋਈ ਹੈ ਇੱਥੇ।
ਹਾਂਜੀ ਸਰ।
ਤੇ ਜਿਹੜਾ ਨਾ ਲੜਕਾ ਦੀਵਾਲੀ ਵਾਲੇ ਦਿਨ ਜਿਹੜਾ ਨਹਿਰ ਦੇ ਵਿੱਚੋਂ ਮਿਲੀ ਸੀ ਬੋਡੀ, ਡੈੱਡ ਬੋਡੀ ਮਿਲੀ ਸੀਗੀ।
ਹਾਂਜੀ ਸਰ। ਹਾਂਜੀ ਸਰ ਜੀ।
ਅੰਕੁਸ਼ ਦੀ।
ਤੁਸੀਂ ਆਏ ਨਹੀਂ ਸੀ ਸਾਹਿਬ ਕੋਲ ਸਰ?
ਹਾਂਜੀ।
ਤੁਸੀਂ ਆਏ ਨਹੀਂ ਸੀਗੇ ਐਸਐਚਓ ਸਾਹਿਬ ਕੋਲ ਮੇਰੇ ਖਿਆਲ। ਹਾਂਜੀ।
ਉਹਨੇ ਐਸਐਚਓ ਸਾਹਿਬ ਨਾਲ ਵੀ ਕਰ ਲਾਂਗੇ ਗੱਲ, ਤੁਹਾਡੇ ਨਾਲ ਕਰ ਲਈਏ। ਤੁਹਾਡੇ ਤੇ ਸਿੱਧਾ ਹੀ ਇਲਜ਼ਾਮ ਲੱਗਦਾ ਪਿਆ ਕਿ ਤੁਸੀਂ 25-25 ਹਜ਼ਾਰ ਰੁਪਈਆ ਦਬਾ ਕੇ ਕਹਿੰਦੇ ਕਿ ਰਾਜੀਨਾਮਾ ਕਰ ਲਓ। ਤੁਹਾਨੂੰ ਕਿਹਨੇ ਰਾਈਟ ਦੇ ਦਿੱਤਾ ਜੁਰਮਾਨਾ ਆਹ ਜਿਹੜਾ?
ਕਿਹਨੂੰ ਕਿਹਾ ਜੀ? ਮੈਂ ਕਿਹਾ ਜੀ ਸਰ, ਕਿਹਨੂੰ ਕਿਹਾ ਜੀ, ਕਿਹਨੂੰ ਕਿਹਾ ਜੀ, ਕਿਹਨੂੰ ਕਿਹਾ ਜੀ?
ਇੱਥੇ ਪ੍ਰੈਸ ਕਾਨਫਰੰਸ ਹੋਈ ਆ, ਲੜਕੀ ਦਾ ਲੜਕੀ ਦਾ
ਮੈਂ ਕਿਹਾ ਜੀ ਅਸੀਂ ਕਿਸੇ ਮੈਂ ਕਹਿਣ ਨੂੰ ਜਿਹੜਾ ਮਰਜ਼ੀ ਕਹੀ ਜਾਵੇ, ਜੇ ਕੋਈ ਹੈਗਾ ਤੇ ਮੇਰੇ ਸਾਬਤ ਕਰ ਦਿਓ।
ਨਹੀਂ, ਸਾਬਤ ਹੁਣ ਕੀ ਕਰਨਾ, ਮੈਂ ਤਾਂ ਤੁਹਾਡੇ ਕੋਲੋਂ ਅਗਲਿਆਂ ਨੇ ਕਿਹਾ, ਤੁਹਾਡੇ ਕੋਲੋਂ ਪੁੱਛਣਾ ਸੀਗਾ ਨਾ ਆਪਾਂ ਤਾਂ।
ਉਹਦਾ ਉਹ ਜੋ ਮਰਜ਼ੀ ਕੋਈ ਬੋਲੀ ਜਾਵੇ ਜੀ, ਕੋਈ ਸਾਬਤ ਕਰ ਦੇਵੇ ਸਾਨੂੰ, ਠੀਕ ਹੈ ਜੀ? ਅਸੀਂ ਰੱਬ ਨੂੰ ਜਾਨ ਲੈਣੀ ਆ।
ਕਿੱਥੇ ਪਹੁੰਚਿਆ ਕੇਸ ਤੇ? ਨਹੀਂ, ਇਹ ਕੇਸ ਪਹੁੰਚਿਆ ਕਿੱਥੇ ਆ ਹੁਣ?
ਐਡੀ ਕਿਹੜੀ ਗੱਲ। ਹਾਂਜੀ।
ਕੇਸ ਪਹੁੰਚਿਆ ਕਿੱਥੇ ਤੱਕ ਹੈਗਾ ਇਸ ਵੇਲੇ, ਕੀ ਪੋਜੀਸ਼ਨ ਹੈਗੀ ਕੇਸ ਦੀ?
ਅਜੇ ਤੱਕ ਉਹਦਾ ਨਾ ਆਉਣਾ ਨਹੀਂ ਜੀ ਸਾਨੂੰ ਅਜੇ ਤੱਕ। ਅਸੀਂ ਉਹਦੇ ਰਿਮਾਂਡਰ ਵੀ ਭੇਜੇ ਆ, ਤੱਕ ਰਿਜ਼ਲਟ ਨਹੀਂ ਆਇਆ ਉਹਦਾ ਸਰ।
ਕੀ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਈ ਹੱਲੇ?
ਹਾਂਜੀ ਹਾਂਜੀ।
ਤੇ ਬੰਦੇ ਬੁੰਦਿਆਂ ਜਿਹੜੇ ਹੈਗੇ ਆ, ਕਿੰਨੇ ਬੰਦੇ ਆ ਵਿੱਚ ਦੋਸ਼ੀ ਆਰੋਪੀ ਜਿਹੜੇ ਆ ਫਿਲਹਾਲ?
ਸਰ, ਦੋਸ਼ੀਆਂ ਬਾਰੇ ਅਜੇ ਤੱਕ ਅਸੀਂ ਕਲੀਅਰ ਨਹੀਂ ਕਹਿ ਸਕਦੇ ਕਿ ਦੋਸ਼ੀ ਕਿੰਨੇ ਆ ਜੀ। ਠੀਕ ਹੈ ਜੀ, ਇਹ ਪੰਜਾਂ ਛੇਆਂ ਦਾ ਨਾਂ ਲਗਾਉਂਦੇ ਸੀ।
ਪੰਜਾਂ ਛੇਆਂ ਦਾ ਇਹਨਾਂ ਨੇ ਨਾਮ ਤਾਂ ਲਿਖਾਏ ਆ ਨਾ?
ਹਾਂਜੀ।
ਤੇ ਉਹਨਾਂ ਦਾ ਕੀ ਕੀਤਾ? ਕੁਛ ਰੇਡ ਮਾਰਿਆ, ਕੋਈ ਬੰਦਿਆਂ ਨੂੰ ਬੁਲਾਇਆ, ਕੁਛ ਕੀਤਾ ਕਿ ਨਹੀਂ?
ਬਿਲਕੁਲ ਜੀ ਬਿਲਕੁਲ, ਬੁਲਾਇਆ, ਫੇਰ ਹੀ ਹੋਈ ਸੀ ਸਾਡੀ ਗੱਲ।
ਤੇ ਕੀ ਬਣਿਆ? ਬੁਲਾ ਕੇ ਕੀ ਕੱਢੇ ਸਿੱਟੇ, ਕੀ ਕੱਢੇ?
ਸਿੱਟੇ ਦਾ ਸਰ ਫਿਰ ਹੁਣ ਅਫਸਰਾਂ ਨੇ ਵੀ ਤਫਤੀਸ਼ ਕੀਤੀ ਇਹਦੀ, ਇਹਨਾਂ ਨੇ ਤਾਂ ਚਾਲ ਜ਼ਰੂਰ ਕੀ ਗਏ ਕੋਈ ਮਤਲਬ ਕਿ ਦੀਵਾਲੀ ਵਾਲੇ ਦਿਨ ਨਾ।
ਹਾਂਜੀ।
ਇਹਨਾਂ ਨੇ ਦੀਵਾਲੀ ਵਾਲੇ ਦਿਨ ਸਰ ਕੋਈ ਇੱਥੇ ਨਾ ਆਪ ਵਿੱਚ ਹੀ ਕੋਈ ਖਾਂਦੇ ਪੀਂਦੇ ਸੀ ਯਾਰ ਦੋਸਤ।
ਅੱਛਾ ਜੀ।
ਹਾਂ, ਇਹ ਦੀਵਾਲੀ ਵਾਲੇ ਦਿਨ ਇਹਨਾਂ ਨੇ ਕੋਈ ਖਾਧੀ ਪੀਤੀ ਦੇ ਵਿੱਚ ਕੋਈ ਕੁੱਕੜ ਕਾਕਰ, ਕੋਈ ਭਾਂਡੇ ਭੁੰਡੇ ਲੱਗੇ ਸੀ ਧੋਣ।
ਅੱਛਾ ਜੀ।
ਹਾਂਜੀ।
ਤੇ ਬਸ ਫਿਰ ਕੇਸ ਕਲੋਜ਼ ਹੋ ਗਿਆ?
ਹਾਂਜੀ।
ਫਿਰ ਕੇਸ ਕਲੋਜ਼ ਹੋ ਗਿਆ ਇਹ ਪੁੱਛ
ਸਰ, ਤੁਸੀਂ ਨਾ ਇੱਥੇ ਆ ਜਾਇਓ ਕਿਸੇ ਦਿਨ, ਇੱਥੇ ਆਪਾਂ ਗੱਲ ਕਰ ਲਾਂਗੇ।
ਅੱਛਾ ਅੱਛਾ।